ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਲਾਭਕਾਰੀ ਜਾਣਕਾਰੀ ਲੈ ਕੇ ਅੱਜ ਦੇ ਇਸ ਵੀਡੀਓ ਦੇ ਵਿੱਚ। ਸਾਡੇ ਇਸ ਚੈਨਲ ਤੋਂ ਅਸੀਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਨਾਲ ਨਾਲ ਜੋ ਪੰਜਾਬ ਸਰਕਾਰ ਵੱਲੋਂ ਸਕੀਮਾਂ ਜਾਰੀ ਹੁੰਦੀਆਂ ਤਾਂ ਉਹਦੇ ਵੀ ਅਪਡੇਟ ਆ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਅੱਜ ਵੀ ਇਸੇ ਤਰ੍ਹਾਂ ਦੇ ਇੱਕ ਅਪਡੇਟ ਆਪਾਂ ਤੁਹਾਡੇ ਲਈ ਲੈ ਕੇ ਪਹੁੰਚੇ ਹਾਂ। ਤਾਂ ਬਿਨਾਂ ਕਿਸੇ ਦੇਰੀ ਆਪਾਂ ਸਿੱਧੇ ਅਪਡੇਟ ਤੇ ਚੱਲਦੇ ਹਾਂ ਜੀ। ਆਸ਼ੀਰਵਾਦ ਸਕੀਮ ਅਧੀਨ ਵੀਹ ਕਰੋੜ ਰੁਪਏ ਦੀ ਰਾਸ਼ੀ ਜਾਰੀ, ਡਾਕਟਰ ਬਲਜੀਤ ਕੌਰ। ਉਨਤਾਲੀ ਸੌ ਬਾਈ ਲਾਭਪਾਤਰੀ ਪਰਿਵਾਰਾਂ ਨੂੰ ਮਿਲੇਗਾ ਲਾਭ। ਤਾਂ ਇਸ ਸਕੀਮ ਦੇ ਅਧੀਨ ਹੈ ਜੋ ਉਨਤਾਲੀ ਸੌ ਬਾਈ ਪਰਿਵਾਰਾਂ ਨੂੰ ਲਾਭ ਮਿਲਣ ਵਾਲਾ, ਜੋ ਅੱਜ ਦਾ ਇਹ ਅਪਡੇਟ ਹੈ, ਜੋ ਕਿ ਸ਼ਗਨ ਸਕੀਮ ਹੈ, ਪੰਜਾਬ ਸਰਕਾਰ ਵੱਲੋਂ ਚਾਲੂ ਕੀਤੀ ਗਈ ਹੈ। ਇਕਵੰਜਾ ਹਜ਼ਾਰ ਰੁਪਏ ਦੀ ਜੋ ਵਿੱਤੀ ਸਹਾਇਤਾ ਹੈ ਸ਼ਗਨ ਸਕੀਮ ਦੇ ਅਧੀਨ ਹੈ, ਪੰਜਾਬ ਦੇ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਤਾਂ ਪੜ੍ਹਦੇ ਹਾਂ ਪੂਰੀ ਖਬਰ ਜੀ। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਆਸ਼ੀਰਵਾਦ ਸਕੀਮ ਅਧੀਨ ਅਨੁਸੂਚਿਤ ਜਾਤੀਆਂ ਦੇ ਲਾਭਪਾਤਰੀ ਪਰਿਵਾਰਾਂ ਲਈ ਵੀਹ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਇਹ ਪ੍ਰਗਟਾਵਾ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤਾ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਚਾਲੂ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਆਸ਼ੀਰਵਾਦ ਸਕੀਮ ਤਹਿਤ ਬਾਰਾਂ ਜ਼ਿਲ੍ਹਿਆਂ ਤੋਂ ਪ੍ਰਾਪਤ ਹੋਈਆਂ ਉਨਤਾਲੀ ਸੌ ਬਾਈ ਅਰਜ਼ੀਆਂ 'ਤੇ ਕਾਰਵਾਈ ਕਰਦਿਆਂ ਵੀਹ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਸਕੀਮ ਦੇ ਅਧੀਨ ਘੱਟ ਆਮਦਨੀ ਵਾਲੇ ਪਰਿਵਾਰ ਨਾਲ ਸੰਬੰਧਿਤ ਲੜਕੀ ਦੇ ਵਿਆਹ ਲਈ ਇਕਵੰਜਾ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਜਿਨ੍ਹਾਂ ਬਾਰਾਂ ਜ਼ਿਲ੍ਹਿਆਂ ਦੇ ਲਾਭਪਾਤਰੀਆਂ ਲਈ ਰਾਸ਼ੀ ਜਾਰੀ ਕੀਤੀ ਗਈ ਹੈ, ਉਹਨਾਂ ਵਿੱਚ ਅੰਮ੍ਰਿਤਸਰ ਦੀਆਂ ਚੌਦਾਂ ਸੌ ਛਿਹੱਤਰ ਅਰਜ਼ੀਆਂ, ਬਰਨਾਲਾ ਦੇ ਛਪੰਜਾ ਜੀ, ਫਰੀਦਕੋਟ ਦੇ ਇੱਕ ਸੌ ਗਿਆਰਾਂ, ਫਿਰੋਜ਼ਪੁਰ ਦੇ ਤਿੰਨ ਸੌ ਉਣਾਨਵੇਂ,
ਇੱਕ ਨਵੀਂ ਰੌਂ ਆ ਗਈ, ਬਸੰਤ ਆ ਗਿਆ, ਪੂਰਾ ਆ ਗਿਆ।
ਸ੍ਰੀ ਫਤਿਹਗੜ੍ਹ ਸਾਹਿਬ ਦੇ ਚੁਰਾਸੀ, ਫਾਜ਼ਿਲਕਾ ਦੇ ਇੱਕ ਸੌ ਅਠਾਸੀ, ਕਪੂਰਥਲਾ ਦੇ ਦੋ ਸੌ ਸੋਲਾਂ, ਲੁਧਿਆਣਾ ਦੇ ਸੱਤ ਸੌ ਸਤਾਹਠ, ਮਾਨਸਾ ਦੇ ਛਿਆਨਵੇਂ, ਸ੍ਰੀ ਮੁਕਤਸਰ ਸਾਹਿਬ ਦੇ ਇੱਕ ਸੌ ਬਵੰਜਾ, ਰੂਪਨਗਰ ਦੇ ਉਣਾਨਵੇਂ ਅਤੇ ਐਸ ਬੀ ਐਸ ਨਗਰ ਦੀਆਂ ਦੋ ਸੌ ਅਠਾਨਵੇਂ ਅਰਜ਼ੀਆਂ ਇਹਨਾਂ ਕੋਲ ਪਹੁੰਚੀਆਂ ਸੀ ਸਰਕਾਰ ਕੋਲ, ਤਾਂ ਇਹਨਾਂ ਨੇ ਇਹਨਾਂ ਦੇ ਲਈ ਵੀਹ ਕਰੋੜ ਰੁਪਏ ਦੀ ਰਾਸ਼ੀ ਹੈ ਜਾਰੀ ਕਰ ਦਿੱਤੀ ਹੈ।
ਭੱਟ ਸਾਹਿਬਾਨ
ਤਾਂ ਬਹੁਤ ਵੱਡਾ ਅਪਡੇਟ ਹੈ ਜੀ। ਆਸ਼ੀਰਵਾਦ ਸਕੀਮ ਦੇ ਅਧੀਨ ਜਿਹੜੇ ਲਾਭਪਾਤਰੀ ਇਹ ਲਾਭ ਲੈਣਾ ਚਾਹੁੰਦੇ ਆ ਤਾਂ ਉਹ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣ। ਜੇਕਰ ਕਿਸੇ ਨੇ ਕੋਈ ਆਪਣੀ ਅਰਜ਼ੀ ਲਗਾਈ ਹੈ, ਜੇਕਰ ਉਹਦੇ ਸੰਬੰਧੀ ਪੈਸਾ ਨਹੀਂ ਵੀ ਆਉਂਦਾ, ਤਾਂ ਫਿਲਹਾਲ ਦੀ ਘੜੀ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ ਪਹੁੰਚ ਕੇ ਇਸ ਸਕੀਮ ਦਾ ਪਤਾ ਕਰ ਸਕਦੇ ਹੋ, ਲਾਭ ਲੈ ਸਕਦੇ ਹੋ ਕਿ ਤੁਹਾਡੀ ਪੇਮੈਂਟ ਆਈ ਹੈ ਜਾਂ ਨਹੀਂ ਆਈ ਹੈ। ਤਾਂ ਇਹ ਜੀ ਅੱਜ ਦਾ ਅਪਡੇਟ ਹੈ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।